ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ, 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 ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਦਿਲਾ ਛੱਡ
ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ ਗੁਰਾਂ ਦੇ ਪਿਆਰ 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 ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਓ ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਦਿਲਾ ਛੱਡ ਇਸ ਝੂਠੇ
ਸੰਸਾਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ। ਓ ਬਿਨਾਂ ਸੋਚਿਆਂ ਨੀ ਚਾਹੀਦਾ ਜ਼ੁਬਾਨੋਂ ਬੋਲਣਾ। ਬਿਨਾਂ
ਸੋਚਿਆਂ ਨੀ ਚਾਹੀਦਾ ਜ਼ੁਬਾਨੋਂ ਬੋਲਣਾ।
ਓਏ ਬਿਨਾਂ ਸੋਚਿਆਂ ਨੀ ਚਾਹੀਦਾ ਜ਼ੁਬਾਨੋਂ ਬੋਲਣਾ।
ਬਿਨਾਂ ਸੋਚਿਆਂ ਨੀ ਚਾਹੀਦਾ ਜ਼ੁਬਾਨੋਂ ਬੋਲਣਾ।
ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਏ ਤੋਲਣਾ।
ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਏ ਤੋਲਣਾ।
ਓ ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਏ ਤੋਲਣਾ।
ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਏ ਤੋਲਣਾ।
ਜਿੱਤੀ, ਓ ਬਾਜੀ ਜਿੱਤੀ ਹੋਈ ਕਈ ਵੇਲੇ ਹਾਰ ਦੀਆਂ ਗੱਲਾਂ। ਬਾਜੀ ਜਿੱਤੀ ਹੋਈ ਕਈ ਵੇਲੇ ਹਾਰ ਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ। ਆਵੋ ਕਰ ਲਈਏ
ਗੁਰਾਂ ਦੇ ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਗੱਲ ਹੋਵੇ ਜੇ ਪਿਆਰੀ ਸੀਨੇ ਠੰਡ ਪਾਂਵਦੀ, ਗੱਲ ਹੋਵੇ ਜੇ ਪਿਆਰੀ ਸੀਨੇ ਠੰਡ ਪਾਂਵਦੀ, ਗੱਲ ਕੱਢ ਨੀ ਕਲੇਜੇ ਨੂੰ ਹੈ ਅੱਗ ਲਾਂਵਦੀ। ਓ ਗੱਲ ਕੱਢ ਨੀ ਕਲੇਜੇ ਨੂੰ ਹੈ ਅੱਗ ਲਾਂਵਦੀ। ਓ ਗੱਲ ਕੱਢ ਨੀ ਕਲੇਜੇ ਨੂੰ ਹੈ ਅੱਗ ਲਾਂਵਦੀ। ਗੱਲ
ਕੱਢ ਨੀ ਕਲੇਜੇ ਨੂੰ ਹੈ ਅੱਗ ਲਾਂਵਦੀ।
ਬਹੁਤ ਬਹੁਤ ਧੰਨਵਾਦ ਜੀ। ਭੱਟੀ ਸਾਹਿਬ, ਬੰਦਾ ਮਰਦਾ ਨੀ ਬੰਦੇ ਨੂੰ ਕਈ ਮਾਰਦੀਆਂ ਗੱਲਾਂ, ਬੰਦਾ ਮਰਦਾ ਨੀ ਬੰਦੇ ਨੂੰ ਕਈ ਮਾਰਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਵੇਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਵੇਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ,
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ। क्या बात है! ਗੱਲ ਕਹਿਣ ਵੇਲੇ ਕਿਸੇ ਨੂੰ ਨੀ ਗੱਲ ਲਾਈਦੀ, ਗੱਲ ਕਹਿਣ ਵੇਲੇ ਕਿਸੇ ਨੂੰ ਨੀ ਗੱਲ ਲਾਈਦੀ, ਓ ਗੱਲ ਕਹਿਣ ਵੇਲੇ ਕਿਸੇ ਨੂੰ ਨੀ ਗੱਲ ਲਾਈਦੀ, ਗੱਲ ਕਹਿਣ ਵੇਲੇ
ਕਿਸੇ ਨੂੰ ਨੀ ਗੱਲ ਲਾਈਦੀ।
ਓ ਗੱਲ ਕਰਕੇ ਫਜ਼ੂਲ ਗੱਲ ਨਹੀਂ ਗਵਾਈਦੀ, ਗੱਲ ਕਰਕੇ ਫਜ਼ੂਲ ਗੱਲ, ਗੱਲ ਕਰਕੇ ਫਜ਼ੂਲ ਗੱਲ। ਪਟਵਾ ਸਾਹਿਬ, ਬੜਾ ਸੁੰਦਰ ਲਿਖਿਆ ਹੈ। ਕਿਆ ਲਿਖਿਆ ਹੈ?
ਗੱਲ ਕਹਿਣ ਵੇਲੇ ਕਿਸੇ ਨੂੰ ਨਹੀਂ ਗੱਲ ਲਾਈਦੀ, ਗੱਲ ਕਰਕੇ ਫਜ਼ੂਲ ਗੱਲ ਨਹੀਂ ਗਵਾਈਦੀ, ਕਿਉਂਕਿ ਇਹੋ ਡੋਬਦੀਆਂ, ਇਹੋ ਬੀਬਾ ਤਾਰਦੀਆਂ ਗੱਲਾਂ, ਇਹੋ ਡੋਬਦੀਆਂ, ਇਹੋ ਬੀਬਾ ਤਾਰਦੀਆਂ ਗੱਲਾਂ, ਇਹੋ ਡੋਬਦੀਆਂ, ਇਹੋ ਬੀਬਾ ਤਾਰਦੀਆਂ ਗੱਲਾਂ, ਇਹੋ ਡੋਬਦੀਆਂ, ਇਹੋ ਬੀਬਾ ਤਾਰਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ,
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ,
ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ। ਤੇ ਲਿਖਿਆ, ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ।
ਗੱਲ
ਕੀਤੀ ਦਾ ਆਜ਼ਾਦ ਕੋਈ
ਸਵਾਦ ਨਾ ਰਿਹਾ।
ਗੱਲ ਕੀਤੀ ਦਾ ਆਜ਼ਾਦ ਕੋਈ, ਗੱਲ ਕਹਿਣ ਵੇਲੇ ਜਦੋਂ, ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ।
ਗੱਲ
ਕੀਤੀ ਦਾ ਆਜ਼ਾਦ ਕੋਈ
ਸਵਾਦ ਨਾ ਰਿਹਾ।
ਕਦੀ ਕੀਤੀ ਦਾ ਆਜ਼ਾਦ ਕੋਈ
ਸਵਾਦ ਨਾ ਰਿਹਾ।
ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ। ਓਏ ਕਦੀ ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਕਦੀ ਭੁੱਲ ਕੇ ਨਾ ਕਰੀਏ
ਹੰਕਾਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ
ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਜ਼ਿਲ੍ਹਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ। ਆਵੋ ਕਰ ਲਈਏ ਗੁਰਾਂ ਦੇ ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ।
ਆਵੋ ਕਰ ਲਈਏ ਗੁਰਾਂ ਦੇ
ਪਿਆਰ ਦੀਆਂ ਗੱਲਾਂ।
ਗੱਲਾਂ।
ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਉਹਨਾਂ ਮਹਾਪੁਰਸ਼ਾਂ ਨੇ ਜਿਨ੍ਹਾਂ ਨੇ ਲੱਖਾਂ ਤਸੀਹੇ ਝੱਲ ਕੇ, ਮੇਰਾ ਸਤਿਗੁਰ ਕਾਂਸ਼ੀ ਵਾਲਾ ਤਾਂ ਸਾਰੀ ਜ਼ਿੰਦਗੀ ਕੌਮ ਤੋਂ ਵਾਰ ਗਿਆ। ਪੱਥਰਾਂ ਦੀ ਗੱਲ, ਅਸੀਂ ਪੱਥਰ ਹੀ ਤਾਰੀ ਜਾਂਦੇ ਅਜੇ ਤੱਕ। ਪੱਥਰਾਂ ਦੀ ਗੱਲ ਤਾਂ ਨਿੱਕੀ ਜਿਹੀ, ਛੋਟੀ ਜਿਹੀ ਗੱਲ ਹੈ, ਤੇ ਇਹ ਪੱਥਰਾਂ ਵਰਗੀ ਕੌਮ, ਜਿਹੜਾ ਅਨਪੜ੍ਹ ਗਵਾਰ, ਜਿਹਨੂੰ ਜਾਣ ਬੁੱਝ ਕੇ ਸਿਸਟਮ ਨੇ ਦਬਾ ਕੇ ਰੱਖਿਆ, ਅਗਿਆਨੀ ਬਣਾ ਕੇ ਰੱਖਿਆ, ਜਿਹੜਾ ਮਨੂਰਾਂ ਵਰਗੇ ਮਨੁੱਖ, ਪੱਥਰਾਂ ਵਰਗੇ ਮਨੁੱਖ, ਜਿਨ੍ਹਾਂ ਨੂੰ ਇੱਕ ਸਿਸਟਮ ਦੇ ਤਹਿਤ ਜਾਣ ਬੁੱਝ ਕੇ ਵਿੱਦਿਆ ਤੋਂ ਵਾਂਝੇ ਰੱਖਿਆ, ਬੋਲਣ ਤੋਂ ਵਾਂਝੇ ਰੱਖਿਆ, ਕੱਪੜੇ ਪਹਿਨਣ ਤੋਂ ਵਾਂਝੇ ਰੱਖਿਆ, ਵਧੀਆ ਮਕਾਨ ਬਣਾਉਣ ਤੋਂ ਵਾਂਝੇ ਰੱਖਿਆ ਸਿਸਟਮ ਦੇ ਤਹਿਤ। ਸਤਿਗੁਰਾਂ ਨੇ ਕੁਰਬਾਨੀ ਕੀਤੀ, ਆਪਣਾ ਸਾਰਾ ਜੀਵਨ ਕੁਰਬਾਨ ਕਰਕੇ ਸਾਨੂੰ ਇੱਕ ਰਾਸਤਾ ਦੱਸਿਆ ਹੈ, ਇੱਕ ਰਾਸਤਾ ਦੱਸਿਆ, ਇੱਕ ਮੰਜ਼ਿਲ ਦਿਖਾਈ। ਮੰਜ਼ਿਲ ਕੀ ਸੀ ਕਿ ਬੇਗਮਪੁਰਾ, ਬੇਗਮਪੁਰੇ ਦਾ ਰਸਤਾ ਦੱਸਿਆ, ਮੰਜ਼ਿਲ ਦਿਖਾਈ। ਲਗਭਗ 550 ਸਾਲ ਦੇ 600 ਸਾਲ, 600 ਸਾਲ ਇੱਕ ਬਹੁਤ ਲੰਬਾ ਸੰਘਰਸ਼ ਉਸ ਮੰਜ਼ਿਲ ਦੇ ਵੱਲ ਨੂੰ, ਉਸ ਰਾਸਤੇ ਦੇ ਉੱਤੇ ਚੱਲ ਕੇ ਅਨੇਕਾਂ ਮਹਾਪੁਰਸ਼ਾਂ ਨੇ ਕੀਤਾ ਹੈ। ਤੇ ਅੱਜ ਤੋਂ 70 ਕੁ ਸਾਲ ਪਹਿਲਾਂ ਉਸ ਰਸਤੇ ਦੇ ਉੱਤੇ ਚੱਲ ਕੇ ਸਾਡੀ ਕੌਮ ਦਾ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ
ਉਸ ਗੁਰੂਆਂ ਦੇ ਮਿਸ਼ਨ ਨੂੰ ਸਮਝਿਆ ਔਰ ਸਮਝਣ ਤੋਂ ਬਾਅਦ ਜਦੋਂ ਉਹਦੇ ਹੱਥ ਦੇ ਵਿੱਚ ਕਲਮ ਆਈ ਤੇ ਉਹ ਸਾਰੇ ਸੰਘਰਸ਼ ਨੂੰ ਰਿੜਕਣ ਤੋਂ ਬਾਅਦ ਸਮਝ ਜਿੰਨੀ ਮਹਾਂਪੁਰਸ਼ਾਂ ਤੋਂ ਲਈ ਸੀ,
ਉਹ ਬੇਗਮਪੁਰ ਵਰਗਾ ਸ਼ਹਿਰ ਵਸਾਉਣ ਦੇ ਲਈ ਇਸ ਦੇਸ਼ ਦੇ ਵਿੱਚ ਭਾਰਤੀ ਸੰਵਿਧਾਨ ਦੇ ਰੂਪ ਦੇ ਵਿੱਚ ਇੱਕ ਬਹੁਤ ਵੱਡੇ ਅਧਿਕਾਰਾਂ ਦੀ ਪੰਡ ਜਿਹੜੀ ਹੈ, ਉਹ ਸਾਡੇ ਸਮਾਜ ਨੂੰ ਲੈ ਕੇ ਦਿੱਤੀ ਔਰ ਜਿਹਦੇ ਕਰਕੇ ਸਾਡੇ ਸਮਾਜ ਦੇ ਚਿਹਰਿਆਂ ਦੇ ਉੱਤੇ ਕੁਝ ਨੂਰ ਆਇਆ। ਲੇਕਿਨ ਇਹ ਤੁਹਾਡੇ ਚਿਹਰਿਆਂ ਦੀ ਲਾਲੀ, ਤੁਹਾਡੇ ਚਿਹਰਿਆਂ ਦਾ ਨੂਰ, ਇਹ ਹਕੂਮਤਾਂ ਜਿੱਦਾਂ ਦੀਆਂ ਗੁਰੂ ਸਾਹਿਬ ਦੇ ਵੇਲੇ ਵੀ ਹਕੂਮਤਾਂ ਸੀ, ਉਦਾਂ ਦੀਆਂ ਹਕੂਮਤਾਂ ਨੂੰ ਤੁਹਾਡੇ ਚਿਹਰਿਆਂ ਦੀ ਲਾਲੀ, ਤੁਹਾਡੇ ਚਿਹਰਿਆਂ ਦਾ ਨੂਰ ਚੰਗਾ ਨਹੀਂ ਲੱਗਦਾ। ਅੱਜ ਵੀ ਉਹ ਜਿਹੜੇ ਅਧਿਕਾਰ ਗੁਰੂ ਰਵਿਦਾਸ ਮਹਾਰਾਜ ਤੋਂ ਲੈ ਕੇ ਬਾਬਾ ਸਾਹਿਬ ਅੰਬੇਡਕਰ ਤੱਕ ਰਿੜਕ ਕੇ, ਇੱਕ ਮੰਥਨ ਕਰਕੇ, ਜਿੱਦਾਂ ਕਹਿੰਦੇ ਕਿ ਸਮੁੰਦਰ ਦਾ ਮੰਥਨ ਕੀਤਾ ਸੀ, ਉਹਦੇ ਵਿੱਚੋਂ ਅੰਮ੍ਰਿਤ ਕੱਢਿਆ ਸੀ, ਇਦਾਂ ਹੀ ਮਹਾਂਪੁਰਸ਼ਾਂ ਦੇ ਸੰਘਰਸ਼ ਦੇ ਵਿੱਚ ਮੰਥਨ ਕਰਕੇ ਜਿਹੜਾ ਅੰਮ੍ਰਿਤ ਕੱਢ ਕੇ ਸਾਡੀ ਝੋਲੀ ਦੇ ਵਿੱਚ ਪਾਇਆ ਸੀ, ਤੇ ਉਹ ਅੰਮ੍ਰਿਤ ਜਿਹੜਾ ਹੈ, ਛਕਣ ਤੋਂ ਬਾਅਦ ਸਾਡੇ ਚਿਹਰਿਆਂ ਦੀ ਨੁਹਾਰ ਬਦਲੀ, ਸਾਡੇ ਘਰਾਂ ਦੀ ਨੁਹਾਰ ਬਦਲੀ, ਸਾਡੇ ਬੱਚਿਆਂ ਦੀ ਨੁਹਾਰ ਬਦਲੀ, ਸਾਡੇ ਘਰਾਂ ਦੇ ਵਿੱਚ ਟੀਵੀ ਆਏ, ਕੋਠੀਆਂ ਆਈਆਂ, ਮੋਟਰਸਾਈਕਲ ਆਏ, ਗੱਡੀਆਂ ਆਈਆਂ। ਲੇਕਿਨ ਉਹ ਬਹੁਤ ਲੰਬਾ ਸਮਾਂ ਬਰਦਾਸ਼ਤ ਨਹੀਂ। ਸਾਡੇ ਬਹੁਤ ਹੀ ਸਤਿਕਾਰਯੋਗ ਸੰਦੀਪ ਚੀਨਾ ਜੀ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਉਹ ਵੀ ਨਗਰ ਪੰਡਾਲ ਦੇ ਵਿੱਚ ਪਹੁੰਚ ਰਹੇ ਹੈ, ਆਏ ਆ। ਉਹਨਾਂ ਨੂੰ ਕੋਟੀ ਕੋਟੀ ਨਮਨ ਹੈ ਕਿ ਉਹਨਾਂ ਨੇ ਇੱਕ ਬਹੁਤ ਹੀ ਜੁਝਾਰੂ ਸ਼ੇਰ ਜਿਹੜਾ ਕੌਮ ਨੂੰ ਦਿੱਤਾ ਹੈ। ਉਹਨਾਂ ਦੇ ਚਰਨਾਂ ਦੇ ਵਿੱਚ ਵੀ ਕੋਟੀ ਕੋਟੀ ਨਮਨ ਹੈ। ਪਹੁੰਚੇ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਜੀ ਆਇਆਂ। ਇਹ ਤੁਹਾਡੀਆਂ ਰੌਣਕਾਂ। ਮਾਤਾ ਜੀ ਭਾਵੁਕ ਹੋ ਗਏ ਹੈ, ਕਿਉਂਕਿ ਭਾਵੁਕ ਹੋਣਾ ਸਾਡੇ ਸਤਿਕਾਰਯੋਗ ਭੈਣ ਜੀ ਬਹੁਤ ਵੱਡਾ ਜਿਗਰਾ ਹੁੰਦਾ ਹੈ ਪਰਿਵਾਰ ਦੇ ਲਈ। ਤੇ ਮੈਂ ਸਮਝਦਾ ਕਿ ਧੰਦੇ ਹੈ ਪਰਿਵਾਰ, ਫਿਰ ਵੀ ਸਮਾਜ ਦੀ ਹਰ ਦੁੱਖ ਤਕਲੀਫ ਦੇ ਨਾਲ ਜੁੜਿਆ ਹੈ।
ਪਰਿਵਾਰ ਸੰਮੇਲਨ ਦੇ ਵਿੱਚ ਸੁਸ਼ੋਭਿਤ ਹੈ। ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਤੁਹਾਡੀ ਆਨ, ਤੁਹਾਡੀ ਸ਼ਾਨ, ਤੁਹਾਡੇ ਚਿਹਰਿਆਂ ਦਾ ਨੂਰ, ਕੁਝ ਏਦਾਂ ਦੇ ਵੀ ਇਸ ਦੇਸ਼ ਦੇ ਵਿੱਚ ਲੋਕ ਹੈ ਜਿਨ੍ਹਾਂ ਨੂੰ ਬਰਦਾਸ਼ਤ ਨਹੀਂ। ਉਸੇ ਹੀ ਦਾ ਕਾਰਨ ਹੈ ਕਿ ਇਹ ਸਾਡਾ ਵੀਰ ਸੰਦੀਪ ਚੀਨਾ ਸਾਡੇ ਕੋਲੋਂ ਖੁੱਸ ਗਿਆ। ਐਦਾਂ ਦੇ ਬਿਜ਼ਨਸ, ਢੋਆ ਸਾਹਿਬ, ਐਡੇ ਐਡੇ ਵੱਡੇ ਬਿਜ਼ਨਸ ਇਹ ਉਹ ਲੋਕਾਂ ਦੇ ਹੋਣ ਤੇ ਜਿਹੜੇ ਇਸ ਦੇਸ਼ ਦੇ ਵਿੱਚ ਕੰਮੀ ਕਮੀਨ ਕਹਾਏ ਗਏ ਹੋਣ, ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ, ਬਰਦਾਸ਼ਤ ਤੋਂ ਬਾਹਰ ਹੁੰਦੀਆਂ। ਅੱਜ ਬੜਾ ਮਸਲਾ ਇੱਕ ਜਿਹੜਾ ਫੇਸਬੁੱਕ ਦੇ ਉੱਤੇ ਕਿਹਾ ਸਾਰੀ ਦੁਨੀਆ ਦੇ ਵਿੱਚ ਬੜਾ ਫੈਲਿਆ ਹੈ। ਦੁਸ਼ਮਣਾਂ ਨੇ ਤਾਂ ਸਾਡੇ ਮਹਾਪੁਰਸ਼ਾਂ ਨੂੰ ਰਿਕੋਗਨਾਈਜ਼ ਨਹੀਂ ਕੀਤਾ, ਸਾਡੇ ਮਹਾਪੁਰਸ਼ਾਂ ਦੇ ਅਸਲੀ ਵਜੂਦ ਨੂੰ ਮੰਨਣ ਤੋਂ ਇਨਕਾਰ ਹੈ। ਆ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਥਾਂ ਥਾਂ ਦੇ ਉੱਤੇ ਤੋੜੇ ਗਏ ਤੇ ਸਾਡਾ ਉਹ ਮਹਾਨ ਰਹਿਬਰ, ਜਗਤ ਗੁਰੂ, ਜਗਤ ਪਿਤਾਮਾ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ, ਉਹਨਾਂ ਦੇ ਨਾਂ ਦੇ ਨਾਲ ਅਸੀਂ ਤਾਂ ਤਖੱਲਸ, ਆਪਾਂ ਆਪ ਜਿੰਨੇ ਮਰਜ਼ੀ ਤਖੱਲਸ ਜੋੜ ਲਈਏ, ਪਰ ਦੁਸ਼ਮਣਾਂ ਦੀ ਜ਼ੁਬਾਨ ਦੇ ਵਿੱਚ ਇੱਕ ਸ਼ਬਦ ਗੁਰੂ ਵਾਲੇ ਨਹੀਂ ਹਜੇ ਤੱਕ ਵੜਿਆ। ਮੈਂ ਇੱਕ ਗੱਲ ਅੱਜ ਇਸ ਮੰਚ ਦੇ ਉੱਤੇ ਆਪਾਂ ਸਾਰੇ ਪਿੰਡਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋਏ ਲੋਕ ਹੈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਜਿਹੜਾ ਦੁਸ਼ਮਣ ਦੀ ਜਿਹੜੀ ਹੈ ਏਡੀ ਵੱਡੀ ਜੁਰਤ ਬਣੀ ਹੈ, ਉਹਦਾ ਕਾਰਨ ਹੈ ਕਿ ਸਾਡਾ ਬੇਇਤਫਾਕ, ਸਾਡੀ ਬੇਇਤਫਾਕੀ। ਅਸੀਂ ਕੀ ਕੀਤਾ? ਅਸੀਂ ਗੁਰਪੁਰਬਾਂ ਦੇ ਪਿਛਲੇ 50 ਸਾਲ ਤੋਂ, 35 ਸਾਲ ਤੋਂ ਸਾਨੂੰ ਵੀ ਦੇਖਦਿਆਂ ਨੂੰ ਹੋ ਗਏ, ਗੁਰਪੁਰਬਾਂ ਦੀ ਰੂਪ ਰੇਖਾ ਬਦਲ ਗਈ। ਅਸੀਂ ਸਾਰਾ ਦਿਨ, ਸਾਰਾ ਸਾਲ ਕਿਸੇ ਹੋਰ ਪਾਸੇ ਤੁਰ ਲੈਂਦੇ ਆ। 2-3 ਦਿਨ ਜਦੋਂ ਗੁਰੂ ਸਾਹਿਬ ਦਾ ਗੁਰਪੁਰਬ ਮਨਾਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਗੁਰਪੁਰਬ ਵੀ ਅਸੀਂ ਭੱਟੀ ਸਾਹਿਬ ਨੱਚ ਟੱਪ ਕੇ ਹੀ ਸਾਰਾ ਕੁਝ ਸਮਾਂ ਬਰਬਾਦ ਕਰਕੇ, ਰੂਪਰੇਖਾ ਬਦਲ ਗਈ, ਸਾਰਾ ਸਮਾਜ ਸਾਰਾ 3 ਦਿਨ ਨੱਚੀ ਜਾਂਦਾ ਰਹਿੰਦਾ। ਉਹ ਇਹਨਾਂ ਗੁਰਪੁਰਬਾਂ ਦੇ ਉੱਤੇ ਅਸੀਂ ਬੈਠ ਕੇ ਕੁਝ ਵਿਚਾਰਾਂ ਕਰਨੀਆਂ ਸੀ, ਮਹਾਪੁਰਸ਼ਾਂ ਦੇ ਜੀਵਨ ਨੂੰ ਪੜ੍ਹਨਾ ਸੀ, ਉਹਨਾਂ ਦੇ ਸੰਦੇਸ਼ਾਂ ਨੂੰ ਪੜ੍ਹਨਾ ਸੀ। ਆ ਹੁਣ ਪਟਵਾ ਸਾਹਿਬ, ਮਾਰਕੀਟ ਦੇ ਵਿੱਚ 100 ਤੋਂ ਜ਼ਿਆਦਾ ਗੀਤ ਆ ਗਏ ਇੰਟਰਨੈਟ ਦੇ ਉੱਤੇ। ਵਿਚਾਰਧਾਰਾ ਦੇ ਉੱਤੇ ਭੱਟੀ ਸਾਹਿਬ ਇੱਕ ਵੀ ਸ਼ਬਦ ਨਹੀਂ। ਜਦੋਂ ਵਿਚਾਰਧਾਰਾ ਹੀ ਨਹੀਂ, ਤੇ ਫਿਰ ਅੱਗੇ ਕਿੱਦਾਂ ਵਧਾਂਗੇ? ਮੇਰੀ ਬੇਨਤੀ ਹੈ, ਮੰਚ ਮੀਡੀਆ ਦੀ ਤਰਫ ਤੋਂ ਪੂਰੇ ਦੇਸ਼ ਦੇ ਵਿੱਚ ਗੱਲ ਜਾ ਰਹੀ ਹੈ। ਦੇਸ਼ 'ਚ ਵਸਦੇ, ਵਿਦੇਸ਼ 'ਚ ਵਸਦੇ ਸਾਰੇ ਹੀ ਗੁਰੂ ਸਾਹਿਬ ਨੂੰ ਮੰਨਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਜ਼ਰੂਰੀ ਨਹੀਂ ਕਿ ਰਾਗੀ ਕਲਾਕਾਰ ਹੀ ਸੱਦਣਾ, ਕੋਈ ਵਧੀਆ ਪ੍ਰਚਾਰਕ, ਕੋਈ ਵਧੀਆ ਬੁਲਾਰਾ ਜਿਹੜਾ ਗੁਰੂ ਸਾਹਿਬ ਦੇ ਉੱਤੇ ਸਿਧਾਂਤਕ ਤੌਰ ਦੇ ਉੱਤੇ 2-3 ਘੰਟੇ ਬੋਲ ਕੇ ਗੁਰੂ ਸਾਹਿਬ ਦੀ ਬਾਣੀ ਦੇ ਸੰਬੰਧ ਵਿੱਚ, ਗੁਰੂ ਸਾਹਿਬ ਦੇ ਜੀਵਨ ਦੇ ਸੰਬੰਧ ਵਿੱਚ ਕੁਝ ਤੁਹਾਨੂੰ ਦੱਸ ਸਕੇ। ਬਾਕੀ ਨਹੀਂ ਇਦਾਂ ਹੀ ਆ ਵੀ ਨੱਚਣ ਟੱਪਣ ਜਿੰਨਾ ਮਰਜ਼ੀ ਕਰ ਲਿਓ, ਕੁਛ ਨਹੀਂ ਸੁਧਰਨਾ, ਨਾ ਕੋਈ ਸੁਧਾਰ ਹੋਣਾ। ਅੱਗੇ ਨਾਲੋਂ ਕੰਮ ਵਿਗੜਦੇ ਗਿਆ। ਆ ਮੈਂ ਕੱਲ੍ਹ ਖਬਰ ਪੜ੍ਹਦਾ ਸੀ, ਇਲਾਹਾਬਾਦ ਹਾਈ ਕੋਰਟ ਦੇ ਵਿੱਚ 24 ਜੱਜ ਰੱਖੇ, 24, ਤੇ ਤੁਹਾਡੇ ਵਾਲਿਆਂ ਦਾ ਕੋਈ ਵੀ ਨਹੀਂ। ਬਾਬਾ ਸਾਹਿਬ ਅੰਬੇਡਕਰ ਨੇ ਨਿਸ਼ਚਿਤ ਕਰਕੇ ਗਏ ਆ ਸੰਵਿਧਾਨ ਦੇ ਵਿੱਚ। ਅਸੀਂ ਕਹਿੰਦੇ ਜੇ ਸੰਵਿਧਾਨ ਵੱਲ ਨੂੰ ਕੋਈ ਉਂਗਲ ਕਰੂਗਾ, ਉਹਦਾ ਹੱਥ ਵੱਢ ਦਿਆਂਗੇ, ਉਹਦੇ ਹੱਥ ਕੱਟ ਦਿਆਂਗੇ, ਉਹਦਾ ਜੇ ਕਰ ਦਿਆਂਗੇ, ਉਹ ਕਰ ਦਿਆਂਗੇ। 24ਆਂ ਦੇ ਵਿੱਚੋਂ ਤੁਹਾਡੀ ਹਿੱਸੇਦਾਰੀ ਜਿਹੜੀ ਜਿੰਨੀ ਬਣਦੀ ਸੀ, ਜੇ 4, 25 ਦੇ ਹਿਸਾਬ ਨਾਲ ਚਾਰ ਤਾਂ ਛੇ ਤਾਂ ਬਣਦੇ ਸੀਗੇ, ਛੇ ਨਹੀਂ ਬਣਦੇ ਸੀ, ਚਾਰ ਬਣ ਜਾਂਦੇ, ਚਾਰ ਨਹੀਂ ਬਣ ਜਾਂਦੇ, ਦੋ ਬਣ ਜਾਂਦੇ, ਦੋ ਨਹੀਂ ਬਣਦੇ, ਇੱਕ ਬਣ ਜਾਂਦਾ, ਤੁਹਾਡਾ ਜ਼ੀਰੋ। ਇਹ ਕਾਰਨ ਇਹੀ ਹੋਇਆ ਕਿ ਅਸੀਂ ਗੁਰੂਆਂ ਨੂੰ ਸਹੀ ਮਾਇਨਿਆਂ ਦੇ ਵਿੱਚ ਸਮਝਿਆ ਨਹੀਂ। ਦੁਸ਼ਮਣ ਸਾਨੂੰ ਗੁੜ ਦੇ ਵਿੱਚ ਜ਼ਹਿਰ ਮਿਲਾ ਕੇ ਦੇਈ ਜਾਂਦਾ, ਅਸੀਂ ਖਾਈ ਜਾਂਦੇ ਹਾਂ। ਖਾ ਖਾ ਕੇ ਲੋਟ-ਪੋਟ ਹੋ ਕੇ, ਬਦਹੋਸ਼ ਹੋ ਕੇ, ਮਦਹੋਸ਼ ਹੋ ਕੇ ਅਸੀਂ ਅੰਦਰ ਕਮਰਿਆਂ ਦੇ ਵਿੱਚ ਲੰਮੇ ਤੀਸਰੀ ਤੀਸਰੀ ਕੋਠੜੀ ਦੇ ਵਿੱਚ ਦੋ ਦੋ ਤਿੰਨ ਤਿੰਨ ਰਜਾਈਆਂ ਲੈ ਕੇ ਕੋਕ ਨਿੰਦੇ ਸੁੱਤੇ ਪਏ ਆ। ਤੁਹਾਡੇ ਅਧਿਕਾਰਾਂ ਦੇ ਲਈ ਲੜਨ ਵਾਲਾ ਕੋਈ ਹੋਰ ਨਹੀਂ, ਕੋਈ ਹੋਰ ਸਮਾਜ ਦੇ ਵਿੱਚੋਂ ਨਹੀਂ ਕਿਸੇ ਨੇ ਆਉਣਾ। ਤੁਹਾਨੂੰ ਬਰਕਤਾਂ ਦੀਆਂ ਪੰਡਾਂ ਸਾਹਿਬੇ ਕਮਾਲ ਗੁਰੂ ਰਵਿਦਾਸ ਮਹਾਰਾਜ ਤੋਂ ਲੈ ਕੇ ਬਾਬਾ ਸਾਹਿਬ ਅੰਬੇਡਕਰ ਨੇ ਪੰਡਾਂ ਭਰ ਭਰ ਕੇ ਤੁਹਾਨੂੰ ਅਧਿਕਾਰ ਲੈ ਕੇ ਦਿੱਤੇ। ਸਾਂਭਣੇ ਤਾਂ ਤੁਸੀਂ ਸੀਗੇ। ਹੁਣ ਜੇ ਰੋਟੀ ਤੁਹਾਨੂੰ ਪਰੋਸੀ ਵੀ ਤੁਹਾਤੋਂ ਖਾ ਨਹੀਂ ਹੁੰਦੀ, ਤੇ ਫਿਰ ਇਹਦੇ ਵਿੱਚ ਮਹਾਂਪੁਰਸ਼ਾਂ ਦਾ ਕਿਆ ਦੋਸ਼ ਹੈ? ਮੇਰਾ ਇੱਕ ਨਜ਼ਮ ਬੜੀ ਪੂਰੇ ਦੇਸ਼ ਦੇ ਵਿੱਚ ਚੱਲਦੀ ਹੈ ਕਿ होगा सदा सम्मान मिशन में टिकने वालों का, बाबा साहब का क्या दोष। ਐ ਸਾਡੇ ਮੰਚਾਂ ਦੇ ਉੱਤੇ ਮੈਂ ਸਮਝਦਾ ਸਾਡੇ ਬਹੁਤ ਹੀ ਨਿਧੜਕ ਆਗੂ, ਪੰਜਾਬ ਦੇ ਬਹੁਜਨ ਸਮਾਜ ਪਾਰਟੀ ਦੇ ਨੇਤਾ ਮਾਨਯੋਗ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਐਕਸ MP, ਰਾਜ ਸਭਾ, ਐਕਸ MLA, ਉਹ ਵੀ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਆ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਜਿਹੜਾ ਆ ਸਮਾਜ ਨੂੰ ਸਮਰਪਿਤ ਕੀਤਾ ਹੈ। ਮੈਂ ਜਦੋਂ ਸਾਰੇ ਪਾਸੇ ਨਜ਼ਰ ਮਾਰਦਾ, ਇੱਕੋ ਹੀ ਨਿਧੜਕ ਯੋਧਾ ਆ ਜਿਹੜਾ ਆਪਣੀ ਜਾਨ ਨੂੰ ਦਾਅ ਦੇ ਉੱਤੇ ਲਾ ਕੇ ਰਾਤ ਦੇ 1-1 ਵਜੇ ਤੱਕ ਤੁਹਾਡੇ ਦੁੱਖਾਂ ਤਕਲੀਫਾਂ ਦਾ ਹੱਲ ਕਰਨ ਦੇ ਲਈ ਪਿੰਡ-ਪਿੰਡ, ਗਲੀ-ਗਲੀ ਦੇ ਵਿੱਚ ਫਿਰ ਰਿਹਾ। ਇਹ ਮਾਨਯੋਗ ਸ਼ਖਸੀਅਤ ਹੈ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ।
ਮੈਂ ਇਹ ਗੱਲ ਕਹੂੰਗਾ ਕਿ ਸਾਡੇ ਮੰਚਾਂ ਦਾ ਸ਼ਿੰਗਾਰ ਉਹੀ ਵਿਅਕਤੀ ਬਣਨਾ ਚਾਹੀਦਾ ਹੈ, ਜਿਹੜਾ ਵਿਅਕਤੀ ਸਾਡੇ ਦੁੱਖ ਔਰ ਸੁੱਖਾਂ ਦੇ ਵਿੱਚ ਆ ਕੇ ਖੜਦਾ ਹੈ, ਜਿਹੜਾ ਸਾਡੇ ਤਕਲੀਫਾਂ ਦੇ ਵਿੱਚ ਆ ਕੇ ਖੜਦਾ ਹੈ, ਉਹ ਵਿਅਕਤੀ ਸਾਡੇ ਇਹਨਾਂ ਮੰਚਾਂ ਦਾ ਸ਼ਿੰਗਾਰ ਜ਼ਰੂਰ ਹੋਣਾ ਚਾਹੀਦਾ ਹੈ। ਸੋ ਕਰੀਮਪੁਰੀ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਆਓ ਮੁੜ ਕੇ ਫਿਰ ਆਪਾਂ ਜੁੜਦੇ ਹਾਂ। ਉਹਨਾਂ ਦੇ ਨਾਲ ਮਾਨਯੋਗ ਗੁਰਨਾਮ ਸਿੰਘ, ਚੌਧਰੀ ਗੁਰਨਾਮ ਸਿੰਘ ਜੀ, ਚੌਧਰੀ ਗੁਰਨਾਮ ਜੀ, ਉਹ ਵੀ ਆਏ ਨੇ, ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਉਹਨਾਂ ਦੀ ਟੀਮ ਦੇ ਨਾਲ ਜਿੰਨੇ ਵੀ ਸਤਿਕਾਰਯੋਗ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਜੀ, ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ। ਸੋ ਆਓ ਜੁੜੀਏ ਇਤਿਹਾਸ ਦੇ ਨਾਲ।
ਸਾਹਿਬ ਨੇ ਕਹਿਣਾ ਸੀ ਨਾ, ਪੁੱਛ ਲਓ ਇਹਨਾਂ ਨੂੰ, ਇਨਵਾਈਟ ਕਰ ਲਈਏ ਇਹਨਾਂ ਦੀ ਇੱਥੇ।
ਇਹ ਜਿਹੜਾ ਸੰਮੇਲਨ ਹੈ, ਜਿਨ੍ਹਾਂ ਦੀ ਯਾਦ ਦੇ ਵਿੱਚ ਹੈ, ਸਾਹਮਣੇ ਤਸਵੀਰ ਲੱਗੀ ਹੈ। ਮੈਂ ਗੱਲ ਕਰ ਰਿਹਾ ਸੀ, ਤੁਹਾਡੀ ਇਹ ਚਮਕ ਦਮਕ, ਤੁਹਾਡੇ ਮਹਾਂਪੁਰਸ਼ਾਂ ਦਾ ਆਸਮਾਨ ਨੂੰ ਛੂੰਹਦਾ ਇਹ ਕੱਦ ਕੁਝ ਲੋਕਾਂ ਨੂੰ ਮਨਜ਼ੂਰ ਨਹੀਂ, ਪਰ ਫਿਰ ਵੀ ਇੱਕ ਪੰਜਾਬੀ ਦਾ ਸ਼ਾਇਰ ਹਰਮਨ ਬਹੁਤ ਸੋਹਣਾ ਲਿਖਦਾ ਹੈ। ਕੀ ਲਿਖਿਆ ਹੈ ਕਿ ਸਾਨੂੰ ਉਹਨਾਂ ਦੇ ਵਿਵਾਦਾਂ 'ਚ ਨਹੀਂ ਪੈਣਾ ਚਾਹੀਦਾ। ਸਾਡੇ ਮਹਾਂਪੁਰਸ਼ਾਂ ਦਾ ਕੱਦ ਏਦਾਂ ਹੈ ਜੀ। ਅੱਛਾ, ਦੇ ਦੋ ਫਿਰ, ਦੇ ਦੋ। 5 ਮਿੰਟ ਬੈਠ, 5 ਮਿੰਟ, 5 ਮਿੰਟ ਬਹਿ ਸਕਦੇ। ਇੱਕ ਅੱਛੀ ਕਵਿਤਾ ਹੈ, ਕਰੀਮਪੁਰੀ ਸਾਹਿਬ ਵੀ ਸੁਣ ਲਓਗੇ ਤਾਂ ਵਧੀਆ ਗੱਲ ਹੈ। Hello, hello.